ਹੜ੍ਹ ਪੀੜਤ ਪਰਿਵਾਰ ਦੀ ਧੀ ਦੇ ਵਿਆਹ ਲਈ ਭਾਈ ਅਮਨਦੀਪ ਸਿੰਘ ਬੀਬੀ ਕੋਲਾ ਜੀ ਭਲਾਈ ਕੇਂਦਰ ਵਾਲਿਆਂ ਨੇ ਵਿਸ਼ੇਸ਼ ਸੇਵਾ ਨਿਭਾਈ। Sikh Pracharak Harpreet Singh Makhu ਅਨੁਸਾਰ ਪਰਿਵਾਰ ਨੇ ਹੜ੍ਹਾਂ ਕਾਰਨ ਬੇਹੱਦ ਮੁਸ਼ਕਲ ਵਿੱਚ ਸੀ। ਵਿਆਹ ਨੇੜੇ ਹੋਣ ਨਾਲ ਚਿੰਤਾ ਵੱਧ ਗਈ। ਭਾਈ ਅਮਨਦੀਪ ਸਿੰਘ ਨੇ ਧੀ ਦੇ ਬਾਪ ਦਾ ਫਰਜ਼ ਸਮਝਦਿਆਂ ਰਾਸ਼ਨ ਸਮੱਗਰੀ ਤੋਂ ਲੈ ਕੇ ਹਰ ਲੋੜੀਂਦੀ ਮਦਦ ਅਤੇ ਹਰ ਤਰ੍ਹਾਂ ਦੀ ਸਹਾਇਤਾ ਕੀਤੀ। ਪਰਿਵਾਰ ਨੇ ਵੀ ਸੇਵਾ ਲਈ ਖਾਸ ਧੰਨਵਾਦ ਕੀਤਾ।
ਦਰਸ਼ਕੋ, ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਵਿੱਚ ਜਦੋਂ ਹੜ੍ਹ ਆਏ ਸੀ ਤੇ ਜਿਨ੍ਹਾਂ ਦੀਆਂ ਬੱਚੀਆਂ, ਉਹਨਾਂ ਦੀ ਵਿਆਹ ਦੀ ਡੇਟ ਰੱਖੀ ਹੋਈ ਸੀ, ਖਾਸ ਕਰਕੇ ਇਹਨਾਂ ਮਹੀਨਿਆਂ ਦੀਆਂ, ਤੇ ਉਦੋਂ ਇਹਨਾਂ ਦੀਆਂ ਅੱਖਾਂ ਦੇ ਹੰਝੂ ਸਾਂਭੇ ਨਹੀਂ ਸੀ ਜਾਂਦੇ। ਕਹਿੰਦੇ ਵੀ ਬਾਕੀ ਤੇ ਚਲੋ ਅਸੀਂ ਡੁੱਬ ਗਏ, ਗਰਕ ਗਏ, ਨੁਕਸਾਨ ਹੋ ਗਿਆ, ਪਰ ਜਿਹੜੀਆਂ ਧੀ ਧਿਆਣੀਆਂ ਨੇ ਉਹਨਾਂ ਦੇ ਹੱਥ ਪੀਲੇ ਕੌਣ ਕਰੇਗਾ? ਤੇ ਬਹੁਤ ਵੱਡਾ ਸਵਾਲ ਵੀ ਸੀ ਉਦੋਂ। ਸਾਨੂੰ ਭੈਣਾਂ ਵੀਰ ਇਹ ਮਿਲਦੇ ਰਹੇ ਆ ਵੀ ਸਾਡੇ ਕੋਲੇ ਵੀ ਸੁਨੇਹਾ ਆਇਆ ਤੇ ਦਾਅਵਾ ਤਾਂ ਨਹੀਂ ਸੀ ਕੀਤਾ, ਪਰ ਇਹਨਾਂ ਨੇ ਇੱਕ ਪ੍ਰੋਮਿਸ ਕੀਤਾ ਸੀ ਵੀ ਜਿਵੇਂ ਵੀ ਹੋ ਸਕਿਆ ਧੀਆਂ ਦੇ ਹੱਥ ਪੀਲੇ ਆਪਾਂ ਕਰਾਂਗੇ, ਤੁਸੀਂ ਬੇਫਿਕਰ ਹੋ ਜਿਆ ਜੇ। ਤੇ ਅੱਜ ਭੈਣੇ ਆ ਲਿਆਓ, ਇਹ ਭੈਣਾਂ ਭੈਣ ਜੀ ਆਏ ਐ ਇਨਵੀਟੇਸ਼ਨ ਲੈ ਕੇ, ਕਾਰਡ ਲੈ ਕੇ, ਤੇ ਇਹ ਸਤਿਕਾਰਯੋਗ ਮਾਤਾ ਜੀ ਨੇ, ਇਹ ਲੜਕੀ ਦਾ ਭਰਾ ਆ, ਆਈ ਤੇ ਧੀ ਵੀ ਹੈ। ਇੱਕ ਮੈਂ ਦੱਸ ਦੇਣਾ ਚਾਹੁੰਦਾ, ਮੈਂ ਧੀ ਆਪ ਆਪਣੇ ਵਿਆਹ ਦਾ ਰਾਸ਼ਨ ਲੈਣ ਦੇ ਲਈ ਆਈ ਹੈ, ਪਰ ਮੈਂ ਇੱਕ ਬੇਨਤੀ ਕੀਤੀ ਸੀ, ਮੈਂ ਕਿਹਾ ਵੀ ਤੈਨੂੰ ਮੈਂ ਕੈਮਰੇ ਦੇ ਅੱਗੇ ਨਹੀਂ ਖੜਨਾ, ਉਹਦਾ ਕਾਰਨ ਹੈ। ਪਰ ਫਿਰ ਵੀ ਮੈਂ ਦੱਸ ਦੇਣਾ ਚਾਹੁੰਦਾ ਕਿ ਕਈ ਵਾਰੀ ਇੰਜ ਵੀ ਹੁੰਦਾ ਵੀ ਜਿਨ੍ਹਾਂ ਨੇ ਸੇਵਾ ਭੇਜੀ ਹੁੰਦੀ ਹੈ ਉਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕਿਹੜੀ ਜਗ੍ਹਾ ਤੇ ਭੇਜੀ ਸੀ, ਸਾਡੀ ਸੇਵਾ ਲੱਗ ਗਈ ਹੈ। ਅੱਜ ਮੈਂ ਦੱਸ ਦੇਣਾ ਚਾਹੁੰਦਾ ਕਿ ਹਰਪਾਲ ਸਿੰਘ ਮਖੂ ਜੀ ਮੇਰੇ ਨਾਲ ਨੇ, ਸਾਡਾ ਛੋਟਾ ਬੱਚਾ ਆ ਗੁਰਸੇਵਕ ਸਿੰਘ ਹੈ, ਤੇ ਸਾਡਾ ਬੜਾ ਪਿਆਰਾ ਭਰਾ ਘੁੱਦੂ ਵਾਲੇ ਤੋਂ ਸਤਿਕਾਰਯੋਗ ਭੈਣ ਜੀ ਇਹ ਕਾਰਡ ਲੈ ਕੇ ਮੇਰੇ ਕੋਲੇ ਆਏ ਸੀ, ਕਹਿੰਦੇ ਵੀ ਭਾਈ ਸਾਹਿਬ ਧੀ ਦੇ ਵਿਆਹ ਵਾਸਤੇ ਰਾਸ਼ਨ ਦੀ ਸੇਵਾ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਬੜੇ ਪਿਆਰ ਵਾਲੇ ਭਾਈ ਅਮਨਦੀਪ ਸਿੰਘ ਜੀ ਮਾਤਾ ਕੌਲਾਂ ਵਾਲਿਆਂ ਨੂੰ ਮੈਂ ਵੈਸੇ ਚਾਰ ਪੰਜ ਜਿਹੜੇ ਸਾਡੇ ਸੱਜਣ ਮਿੱਤਰ ਨੇ ਇਹਨਾਂ ਨੂੰ ਮੈਸੇਜ ਭੇਜੇ ਸੀ, ਮੈਂ ਕਿਹਾ ਵੀ ਜੇ ਤੁਸੀਂ ਇਹ ਕਾਰਜ ਕਰ ਸਕਦੇ ਹੋ। ਤੇ ਭਾਈ ਅਮਨਦੀਪ ਸਿੰਘ ਮਾਤਾ ਕੌਲਾਂ ਵਾਲਿਆਂ ਦਾ ਸੁਨੇਹਾ ਆਇਆ ਸੀ ਵੀ ਵਿਆਹ ਦੇ ਵਿੱਚ ਜਿਹੜਾ ਰਾਸ਼ਨ ਚਾਹੀਦਾ ਇਹ ਸਾਡੇ ਵੱਲੋਂ ਤੁਸੀਂ ਕਰ ਦਿਓ। ਤੇ ਅੱਜ ਮੈਂ ਦੱਸਣਾ ਚਾਹੁੰਦਾ ਕਿ ਆਹ ਜਿਹੜਾ ਧੀ ਧਿਆਣੀ ਫੱਤੇ ਵਾਲਾ ਪਿੰਡ ਹੈ ਤੇ ਸਤਿਕਾਰਯੋਗ ਫੈਮਿਲੀ ਵੀ ਆਈ ਹੈ, ਹਰਪਾਲ ਸਿੰਘ ਮਖੂਰੀ ਮੇਰੇ ਨਾਲ ਨੇ, ਤੇ ਧੀ ਦੇ ਵਿਆਹ ਵਾਸਤੇ ਰਾਸ਼ਨ ਦੀ ਸੇਵਾ ਜਿਹੜੀ ਹੈ ਕਾਫੀ ਵੱਡੇ ਪੱਧਰ ਦੇ ਉੱਪਰ ਤਿੰਨ ਚਾਰ ਕੁਇੰਟ ਤਿੰਨ ਕੁਇੰਟਲ ਤੇ ਆਟੇ ਦੀ ਸੇਵਾ ਹੋਈ ਹੈ, ਤੇ ਬਾਕੀ ਹਰ ਤਰ੍ਹਾਂ ਦੀਆਂ ਦਾਲਾਂ, ਛੋਲੇ, ਜੋ ਜੋ ਸਮਾਨ ਵਿਆਹ ਦੇ ਵਿੱਚ ਚਾਹੀਦਾ ਹੁੰਦਾ ਆ, ਕਰੀਬ ਕਰੀਬ ਹਰ ਚੀਜ਼ ਇੱਥੇ ਪ੍ਰੋਵਾਈਡ, ਸਾਬਣ ਤੱਕ ਵੀ ਇੱਕ ਇੱਕ ਚੀਜ਼ ਜਿਹੜੀ ਇੱਥੇ ਪ੍ਰੋਵਾਈਡ ਕਰਵਾ ਦਿੱਤੀ ਗਈ ਹੈ ਤਾਂ ਕਿ ਕਿਸੇ ਵੀ ਪ੍ਰਕਾਰ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਇਹ ਜਿਹੜੀ ਸੇਵਾ ਆ ਭਾਈ ਅਮਨਦੀਪ ਸਿੰਘ ਜੀ ਮਾਤਾ ਕੌਲਾਂ ਵਾਲਿਆਂ ਵੱਲੋਂ ਹੋਈ ਹੈ, ਉਹਨਾਂ ਦੇ ਜਥੇ ਵੱਲੋਂ ਹੋਈ ਹੈ। ਤੇ ਦੁਪਹਿਰੇ ਅੱਜ ਲੁਧਿਆਣੇ ਤੋਂ ਉਹਨਾਂ ਨੇ ਆਪਣੇ ਕੁਝ ਸਿੰਘ ਮੇਰੇ ਨੂੰ ਭੇਜੇ ਸੀ ਘਰ, ਤੇ ਜਿਹੜੇ ਆ ਕੇ ਸਮਾਨ ਫੜਾ ਕੇ ਗਏ ਸੀ। ਮੈਂ ਵਿਸ਼ੇਸ਼ ਤੌਰ ਤੇ ਭਾਈ ਅਮਨਦੀਪ ਸਿੰਘ ਜੀ ਮਾਤਾ ਕੌਲਾਂ ਵਾਲਿਆਂ ਦਾ ਧੰਨਵਾਦ ਕਰਦਾ ਮੈਂ ਕਿ ਦੇਖੋ ਮਸਲਾ ਜਿੰਨਾ ਉਠਾਉਣਾ ਹੈ, ਧੀ ਦਾ ਵਿਆਹ ਇੰਜ ਕੀਤਾ, ਪਰ ਮੈਂ ਇੱਕ ਬੇਨਤੀ ਕਰਾਂਗਾ ਵੀ ਉਹਨਾਂ ਨੇ ਇਕੱਲਾ ਆਪਣੀ ਧੀ ਨਹੀਂ, ਹੁਣ ਫੱਤੇ ਵਾਲੇ ਪਿੰਡ ਦੇ ਵਿੱਚ ਕੋਈ ਭਾਈ ਅਮਨਦੀਪ ਸਿੰਘ ਮਾਤਾ ਕੌਲਾਂ ਵਾਲੇ ਦੇ ਰਿਸ਼ਤੇਦਾਰੀ ਨਹੀਂ ਹੈ, ਸਿਰਫ ਇੱਕ ਮੈਸੇਜ ਗਿਆ, ਉਹ ਕਹਿੰਦੇ ਕਿ ਤੁਸੀਂ ਇੰਜ ਕਰੋ, ਸਾਡੇ ਬੰਦੇ ਤੁਹਾਡੇ ਘਰ ਰਾਸ਼ਨ ਲੈ ਕੇ ਆ ਰਹੇ ਨੇ।
ਤੇ ਆਪਣੇ ਆਪ ਉਹ ਵੀਰ ਮੇਰੇ ਕੋਲੇ ਆਏ ਤੇ ਅੱਜ ਇਸ ਧੀ ਦੇ ਸਿਰ ਤੇ ਵੀ ਉਹਨਾਂ ਨੇ ਹੱਥ ਰੱਖਿਆ। ਤੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਸ ਧੀ ਦਾ ਵਿਆਹ ਹੈ, ਭੈਣੇ ਕਿੰਨੀ ਤਰੀਕ ਦਾ ਹੈ? ਪੰਜ ਤਰੀਕ ਦਾ, ਪੰਜ ਦਸੰਬਰ ਦਾ ਜਿਸ ਧੀ ਦਾ ਵਿਆਹ ਆ, ਮੇਰੇ ਖਿਆਲ ਦੇ ਵਿੱਚ ਉਹਦਾ ਬਾਪ ਹੈ ਨਹੀਂ, ਉਸ ਲੜਕੀ ਦਾ ਬਾਪ ਹੈ ਨਹੀਂ। ਤੇ ਭਾਈ ਅਮਨਦੀਪ ਸਿੰਘ ਦੀ ਮਾਤਾ ਕੌਲਾਂ ਵਾਲਿਆਂ ਨੇ ਕਿਹਾ ਸੀ ਕਿ ਮੈਂ ਬਾਪ ਦਾ ਫਰਜ਼ ਨਿਭਾਵਾਂਗਾ, ਤੁਸੀਂ ਇਹ ਜਿਹੜੀ ਸੇਵਾ ਆ ਮੇਰੇ ਵੱਲੋਂ ਇਸ ਪਰਿਵਾਰ ਨੂੰ ਦੇ ਦਿਓ। ਤੇ ਇਹ ਪਰਿਵਾਰ ਨੂੰ ਅੱਜ ਜਿਹੜੀ ਸੇਵਾ ਆ, ਇਹ ਸਾਰਾ ਜਿਹੜਾ ਸਮਾਨ ਹੈ, ਇਹ ਪ੍ਰੋਵਾਈਡ ਕਰਵਾ ਦਿੱਤਾ ਗਿਆ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ, ਕਿਉਂਕਿ ਇਹ ਸੁਨੇਹੇ ਇਹਨਾਂ ਕੋਲ ਆਉਂਦੇ ਨੇ, ਇਹ ਸੁਨੇਹੇ ਸਾਨੂੰ ਲਾਉਂਦੇ ਨੇ, ਅਸੀਂ ਗਾਂਹ ਲਾਉਂਦੇ ਆ ਤੇ ਇਹ ਕਾਰਜ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।